ਉਹ ਜਿਹੜੇ ਨੇ ਹੁਣ ਚੱਲ ਰਹੇ ਨੇ। ਮੁੱਖ ਮੰਤਰੀ ਨੇ ਕੱਲ੍ਹ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ, ਇਹ ਕਿਹਾ ਕਿ ਰੰਧਾਵਾ ਸਾਹਿਬ ਤੁਹਾਡੇ ਪਾਲੇ ਨੇ। ਮੁੱਖ ਮੰਤਰੀ ਸਾਹਿਬ, ਸ਼ਰਮ ਕਰੋ। ਚੀਫ ਮਿਨਿਸਟਰ ਦਾ ਕੰਮ ਹੁੰਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ। 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ, ਤਾਂ ਅੱਜ 4.25 ਸਾਲ ਹੋ ਗਏ ਨੇ। ਚੀਫ ਮਿਨਿਸਟਰ ਸਾਹਿਬ, ਇਹ ਸਾਡੇ ਨਹੀਂ ਪਾਲੇ, ਇਹ ਤੁਹਾਡੇ ਗੁੰਡੇ ਪਾਲੇ ਨੇ। ਉਹਨਾਂ ਨੇ ਕਿਹਾ ਕਿ ਰਿਜ਼ਲਟ ਆ ਕੇ ਉਹ ਲੈ ਕੇ ਆਉਣ, ਐਡਰੈਸ ਕਿਹਾ ਨਾ, ਕਹਿੰਦਾ ਐਡਰੈਸ ਲੈ ਕੇ ਆਓ। ਯਾਰ, ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ, ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ, ਤੇਰੇ ਐਸਐਚਓ ਰਲੇ ਨੇ, ਤੇਰੇ ਐਸਐਸਪੀ ਰਲੇ ਨੇ, ਤੇਰੀ ਸਾਰੀ ਪੁਲਿਸ ਰਲ ਗਈ ਆ, ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਚੀਫ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇੰਨਾ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ, ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਕਿ ਇੱਕ ਸਟਰੋਂਗ ਪੁਲਿਸ ਆ। ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ। ਉਹ ਮੁੱਖ ਮੰਤਰੀ ਸਾਹਿਬ, ਆਪਣੀ ਕਲਮ ਕੱਢੋ। ਡੀਜੀਪੀ ਨੂੰ ਮੈਂ ਕਹਿਣਾ ਕਿ ਜੇ ਤੇਰੇ 'ਚ ਥੋੜ੍ਹੀ ਜਿਹੀ ਵੀ ਜ਼ਮੀਰ ਹੈਗੀ ਆ, ਤੇਰੇ 'ਚ ਕੋਈ ਹੈਗੀ ਆ ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ 'ਚ ਕੋਈ ਅੱਖ 'ਚ ਸ਼ਰਮ ਹਯਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ। ਪੁਰਾਣੇ ਜਿਹੜੇ ਡੀਜੀਪੀ ਰਹੇ ਨੇ, ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਊਂਗਾ। ਇੰਨੇ ਮੈਸੇਜ ਕਰੀਦੇ ਆ ਪੰਜਾਬ ਲਈ ਕਿ ਪੰਜਾਬ 'ਚ ਆ ਹੋ ਗਿਆ। ਡੀਜੀਪੀ ਨੇ ਅੱਜ ਤੱਕ ਕਦੀ ਜਵਾਬ ਨਹੀਂ ਦਿੱਤਾ ਕਿ ਇਹਦੇ ਬਾਰੇ ਅਸੀਂ ਕੀ ਕਰ ਰਹੇ ਹਾਂ। ਕਦੀ ਉਹਨੇ ਐਕਨੋਲਜ ਨਹੀਂ ਕੀਤਾ। ਬੰਦਾ ਇੰਨਾ ਹੀ ਲਿਖ ਦਿੰਦਾ ਕਿ ਓਕੇ, ਇੰਨਾ ਕੁ ਤਾਂ ਚੱਲਦੀ ਗੱਲ ਬਣਦੀ ਹੈ, ਇਹਦੇ 'ਚ ਤਾਂ ਕੁਝ ਵੀ ਨਹੀਂ ਹੁੰਦਾ। ਤੋ ਫਿਰ ਜਦੋਂ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ, ਚੀਫ ਮਿਨਿਸਟਰ ਦੇ ਕੋਲ ਐਡਾ ਵਿਜ਼ਨ ਨਹੀਂ, ਚੀਫ ਮਿਨਿਸਟਰ ਕੋਲ ਇੰਨਾ ਰਾਬਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਉਹਨੂੰ ਮਿਲ ਸਕਣ। ਈਵਨ ਜਿਹੜੇ ਐਮਐਲਏ ਨੇ ਸਾਡੇ, ਜਦੋਂ ਵਿਧਾਨ ਸਭਾ 'ਚ ਮੈਂ ਵੀ ਰਿਹਾ ਐਮਐਲਏ, ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਉਦੋਂ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਗਏ। ਆਏ ਦਿਨ ਬਲਾਸਟ ਹੁੰਦੇ ਨੇ, ਆਏ ਦਿਨ ਐਕਸਟੋਰਸ਼ਨ ਚੱਲਦੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ। ਇਹਦੇ ਬਾਰੇ ਮੈਂ ਤੁਹਾਨੂੰ ਕੀਤੀ ਕਿ ਵੇਖੋ, ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ। ਤੁਸੀਂ ਉਹ ਦਿਨ ਤੁਸੀਂ ਨਹੀਂ ਗੇ ਦੇਖੇ, ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ, ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ।
ਕਿ ਜਿਨ੍ਹਾਂ ਨੂੰ ਤੁਰੀ ਜਾਂਦੀ ਕੀੜੀ ਵੀ ਦਿਸਦੀ ਆ, ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹ ਨਹੀਂ ਦਿਸਦੇ। ਇਸ ਚੀਫ ਮਿਨਿਸਟਰ ਨੂੰ ਪੰਜਾਬ 'ਚ ਜੋ ਕਤਲ ਹੋ ਰਹੇ ਨੇ, ਅੱਜ ਤੱਕ ਇੱਕ ਵੀ ਮੀਟਿੰਗ, ਇੱਕ ਵੀ ਕਾਨਫਰੰਸ, ਤੇ ਉਹਦੇ 'ਚ ਉਹ ਬੀਕੇਆਈ ਦਾ ਰਾਜਾ ਹਰੂਵਾਲ, ਅੱਗੇ ਗੁਰਲਾਲ ਰੁੜਿਆਣਾ। ਮੁੱਖ ਮੰਤਰੀ ਸਾਹਿਬ, ਆਪਣੇ ਕੰਨਾਂ 'ਚ ਕੋਈ ਦਾਰੂ ਪਾ ਲਓ, ਕੋਈ ਦਵਾਈ ਪਾਓ, ਤੁਹਾਡੇ ਕੰਨ ਖੁੱਲਣ ਤੇ ਤੁਹਾਡੇ ਡੀਜੀਪੀ ਦੀਆਂ ਅੱਖਾਂ 'ਚ ਵੀ। ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਤੇ ਕੰਮ ਚੱਲ ਰਿਹਾ, ਉਹਦੇ ਵਿੱਚ ਇੱਕ ਪ੍ਰੋਬਲਮ ਆ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਗੱਲਾਂ ਕਰਨ ਦੀ ਬਜਾਏ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲਾਂ ਕਰਨ ਦੀ ਬਜਾਏ ਉਹ ਮਜ਼ਾਕ ਤੇ ਉਤਰ ਆਏ ਨੇ। ਮੈਂ ਆਪਣੀ ਲਾਈਫ 'ਚ, ਮੇਰੀ 65 ਪਲੱਸ ਏਜ ਹੋ ਗਈ ਆ ਔਰ ਮੇਰਾ ਖਿਆਲ ਹੈ ਕਿ ਮੈਂ ਉਹ ਪੋਲੀਟੀਸ਼ੀਅਨ ਆ ਜਿਹਨੇ ਬਾਈ ਬਰਥ ਪੋਲਿਟਿਕਸ ਦੇਖੀ ਆ, ਕਿ ਜੰਮਣ ਤੋਂ ਲੈ ਕੇ ਹੁਣ ਤੱਕ ਪੋਲਿਟਿਕਸ ਵਿੱਚ ਹੀ ਰਹੇ ਔਰ ਬੜੇ ਚੀਫ ਮਿਨਿਸਟਰ ਦੇਖੇ, ਪਰ ਇਹੋ ਜਿਹਾ ਚੀਫ ਮਿਨਿਸਟਰ ਜਿਹੜਾ ਪ੍ਰੋਕਸੀ ਵਾਰ ਲੜੀ ਜਾਂਦਾ, ਕਿ ਜਿਹਨੇ ਬੁਲੀ ਕਰਦਾ ਪੋਲੀਟੀਸ਼ੀਅਨਾਂ ਨੂੰ ਔਰ ਮਜ਼ਾਕ ਕਰਦਾ। ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਆਪਾਂ ਜੇ ਕਹੀਏ ਕਿ ਅਥਰਾ ਘੋੜਾ, ਜੇ ਇਸ ਪੰਜਾਬ ਨੂੰ ਸਵਾਰ ਚੰਗਾ ਮਿਲ ਜੇ ਤੇ ਇਹਦੇ ਤੇ ਬਹੁਤ ਵਧੀਆ ਜਿਹੜੀ ਸਟੇਟ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ, ਤੇ ਜੇ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਮਿਲ ਜੇ ਤੇ ਇਹ ਡਿਜ਼ਾਸਟਰ ਹੈ ਪੰਜਾਬ ਦੇ। ਮੈਂ ਹੋਮ ਮਿਨਿਸਟਰ ਨੂੰ ਇੱਕ ਨਹੀਂ, ਕਿਉਂਕਿ ਚੀਫ ਮਿਨਿਸਟਰ ਨੂੰ ਲਿਖਣ ਦਾ ਮਤਲਬ ਨਹੀਂ, ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਊਂਗਾ। ਇੰਨੇ ਮੈਸੇਜ ਕਰੀਦੇ ਆ ਪੰਜਾਬ ਲਈ ਕਿ ਪੰਜਾਬ 'ਚ ਆਹ ਹੋ ਗਿਆ। ਡੀਜੀਪੀ ਨੇ ਅੱਜ ਤੱਕ ਕਦੀ ਜਵਾਬ ਨਹੀਂ ਦਿੱਤਾ ਕਿ ਇਹਦੇ ਬਾਰੇ ਅਸੀਂ ਕੀ ਕਰ ਰਹੇ ਹਾਂ। ਕਦੀ ਉਹਨੇ ਐਕਨੋਲਜ ਨਹੀਂ ਕੀਤਾ। ਬੰਦਾ ਇੰਨਾ ਹੀ ਲਿਖ ਦਿੰਦਾ ਕਿ ਓਕੇ, ਇੰਨਾ ਕੁ ਤਾਂ ਚੱਲਦੀ ਗੱਲ ਬਣਦੀ ਹੈ, ਇਹਦੇ 'ਚ ਤਾਂ ਕੁਝ ਵੀ ਨਹੀਂ ਹੁੰਦਾ। ਤੋ ਫਿਰ ਜਦੋਂ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ, ਚੀਫ ਮਿਨਿਸਟਰ ਦੇ ਕੋਲ ਐਡਾ ਵਿਜ਼ਨ ਨਹੀਂ, ਚੀਫ ਮਿਨਿਸਟਰ ਕੋਲ ਇੰਨਾ ਰਾਬਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਉਹਨੂੰ ਮਿਲ ਸਕਣ। ਈਵਨ ਜਿਹੜੇ ਐਮਐਲਏ ਨੇ ਸਾਡੇ, ਜਦੋਂ ਵਿਧਾਨ ਸਭਾ 'ਚ ਮੈਂ ਵੀ ਰਿਹਾ ਐਮਐਲਏ, ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਉਦੋਂ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਗਏ।
ਪਾਰਲੀਮੈਂਟ ਚਲੇ ਗਏ ਆ, ਪਰ ਦੁੱਖ ਅੱਜ ਵੀ ਪੰਜਾਬ ਦਾ ਹੀ ਆ। ਆਏ ਦਿਨ ਬਲਾਸਟ ਹੁੰਦੇ ਨੇ, ਆਏ ਦਿਨ ਐਕਸਟੋਰਸ਼ਨ ਚੱਲਦੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ। ਇਹਦੇ ਬਾਰੇ ਮੈਂ ਤੁਹਾਨੂੰ ਕੀਤੀ ਹੈ ਕਿ ਵੇਖੋ, ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ। ਤੁਸੀਂ ਉਹ ਦਿਨ ਤੁਸੀਂ ਨਹੀਂ ਗੇ ਦੇਖੇ, ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ, ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ ਕਿ ਜਿਨ੍ਹਾਂ ਨੂੰ ਤੁਰੀ ਜਾਂਦੀ ਕੀੜੀ ਵੀ ਦਿਸਦੀ ਆ, ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹ ਨਹੀਂ ਦਿਸਦੇ। ਇਸ ਚੀਫ ਮਿਨਿਸਟਰ ਨੂੰ ਪੰਜਾਬ 'ਚ ਜੋ ਕਤਲ ਹੋ ਰਹੇ ਨੇ, ਅੱਜ ਤੱਕ ਇੱਕ ਵੀ ਮੀਟਿੰਗ, ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਰਹੇ ਹੋ ਕਿ ਸਾਡੇ ਟਾਈਮ ਤੇ ਥੋੜੀ ਜਿਹੀ ਗੱਲ ਹੁੰਦੀ ਸੀ ਤੇ ਅਸੀਂ ਉਸੇ ਵੇਲੇ ਪਹੁੰਚਦੇ ਸੀ। ਤੁਸੀਂ ਜੇਲ੍ਹਾਂ 'ਚ ਵੇਖਦੇ, ਜੇਲ੍ਹ 'ਚ ਹੁੰਦੀ ਸੀ ਤੇ ਇਮੀਡੀਏਟਲੀ ਜੇਲ੍ਹ 'ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰਹੀਆਂ। ਪਰ ਇਹ ਸੂਰਬੀਰ ਜਿਸ ਦਿਨ ਦਾ 4 ਸਾਲ ਤੋਂ ਬਣਿਆ, ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲਈ ਡਿਜ਼ਾਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਗੁੰਡਿਆਂ ਦੀ ਰਹਿਮੋ ਕਰਮ ਤੇ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ। ਮੁੱਖ ਮੰਤਰੀ ਨੇ ਕੱਲ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ, ਇਹ ਕਿਹਾ ਕਿ ਰੰਧਾਵਾ ਸਾਹਿਬ ਤੁਹਾਡੇ ਪਾਲੇ ਨੇ। ਮੁੱਖ ਮੰਤਰੀ ਸਾਹਿਬ, ਸ਼ਰਮ ਕਰੋ। ਚੀਫ ਮਿਨਿਸਟਰ ਦਾ ਕੰਮ ਹੁੰਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ, 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ, ਤਾਂ ਅੱਜ 4.25 ਸਾਲ ਹੋ ਗਏ ਨੇ। ਚੀਫ ਮਿਨਿਸਟਰ ਸਾਹਿਬ, ਇਹ ਸਾਡੇ ਨਹੀਂ ਪਾਲੇ, ਇਹ ਤੁਹਾਡੇ ਗੁੰਡੇ ਪਾਲੇ ਨੇ। ਉਹਨਾਂ ਨੇ ਕਿਹਾ ਕਿ ਰਿਜ਼ਲਟ ਆ ਕੇ ਉਹ ਲੈ ਕੇ ਆਉਣ, ਐਡਰੈਸ ਕਿਹਾ ਨਾ, ਕਹਿੰਦਾ ਐਡਰੈਸ ਲੈ ਕੇ ਆਓ। ਯਾਰ, ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ, ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ, ਤੇਰੇ ਐਸਐਚਓ ਰਲੇ ਨੇ, ਤੇਰੇ ਐਸਐਸਪੀ ਰਲੇ ਨੇ, ਤੇਰੀ ਸਾਰੀ ਪੁਲਿਸ ਰਲ ਗਈ ਆ। ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਚੀਫ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇੰਨਾ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ, ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਕਿ ਇੱਕ ਸਟਰੋਂਗ ਪੁਲਿਸ ਆ। ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ, ਉਹ ਐਫਆਈਆਰ ਲਿਖਣ ਨੂੰ ਤਿਆਰ ਨਹੀਂ, ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗੇ। ਮੁੱਖ ਮੰਤਰੀ ਸਾਹਿਬ, ਆਪਣੀ ਕਲਮ ਕੱਢੋ। ਡੀਜੀਪੀ ਨੂੰ ਮੈਂ ਕਹਿਣਾ ਕਿ ਜੇ ਤੇਰੇ 'ਚ ਥੋੜੀ ਜਿਹੀ ਵੀ ਜ਼ਮੀਰ ਹੈਗੀ ਆ, ਤੇਰੇ 'ਚ ਕੋਈ ਹੈਗੀ ਆ, ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ 'ਚ ਕੋਈ ਅੱਖ 'ਚ ਸ਼ਰਮ ਹਯਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ, ਪੁਰਾਣੇ ਜਿਹੜੇ ਡੀਜੀਪੀ ਰਹੇ ਨੇ, ਜੇ ਉਹਨਾਂ ਵਰਗੀ ਤੇਰੇ 'ਚ ਕੋਈ ਅਣਖ ਹੈਗੀ ਤੇ ਲਿਖ, ਨੋਟ ਕਰ। ਪਹਿਲੇ ਨੰਬਰ ਤੇ ਆਪਾਂ ਜੱਟਾ ਪਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚੋਂ ਦੀ ਸੜਕ ਜਾਂਦੀ ਆ ਬਸ ਧਰਮਕੋਟ ਰੰਧਾਵੇ ਵਾਲੀ, ਲੈਫਟ ਹੈਂਡ ਤੇ ਜੱਟਾ ਪਛੀਆ ਪਿੰਡ ਆ, ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਂਦਾ। ਉੱਥੇ ਹੈਪੀ ਪਛੀਆ। ਉਹਦੇ ਅਗਲੇ ਪਾਸੇ ਆ ਜਾਓ, ਆਪਣਾ ਸ਼ਹਿਜ਼ਾਦਾ ਪਿੰਡ ਆ, ਉੱਥੇ ਜੀਵਨ ਫੌਜੀ। ਪਛੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ 4 ਕਿਲੋਮੀਟਰ ਦਾ ਫਰਕ ਆ। ਅਗਲੇ ਪਾਸੇ ਤੁਰ ਪਵੋ, ਉੱਥੇ ਪਹੁੰਚ ਜਾਓ ਆਪਣੇ ਜੌੜੀਆਂ ਖੁਰਦ, ਉਥੋਂ ਦਾ ਨਿਸ਼ਾਨ, ਉਹ ਤੇ ਉਥੋਂ ਦਾ ਤੇ ਇੰਨਾ ਡਿਸਟੈਂਸ ਹੈ ਉਹਨਾਂ ਦਾ ਵਿੱਚੋਂ 7 ਕਿਲੋਮੀਟਰ ਦਾ। ਮੁੱਖ ਮੰਤਰੀ ਸਾਹਿਬ, ਨੋਟ ਕਰੀ ਜਾਓ ਨਕਸ਼ਾ। ਉਹਦੇ ਅੱਗੇ ਚੱਲ ਪਵੋ, ਜੌੜੀਆਂ ਖੁਰਦ ਤੋਂ ਚੱਲ ਪਵੋ, ਆ ਜਾਓ ਮਾਨ ਪਿੰਡ 'ਚ। ਮਾਨ ਪਿੰਡ ਦਾ ਤੇ ਜੌੜੀਆਂ ਖੁਰਦ ਦਾ ਸਿਰਫ 3 ਕਿਲੋਮੀਟਰ ਦਾ ਫਰਕ ਆ। ਉਥੋਂ ਦਾ ਸ਼ੇਰਾ ਮਾਨ, ਤੁਸੀਂ ਸੁਣਿਆ ਹੋਣਾ ਬੜਾ ਵੱਡਾ, ਜਿਹਨੇ ਹੁਣੇ ਹੀ ਡੇਰਾ ਬਾਬਾ ਨਾਨਕ 'ਚ ਇੱਕ ਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਨ ਜਿਸ ਵੇਲੇ ਉੱਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦਾ ਮਰਡਰ ਹੋਇਆ ਰਵੀ ਦਾ। ਉਹਦੇ ਅੱਗੇ ਆ ਜਾਓ ਵੈਰੋਕੇ ਪਿੰਡ, ਡੇਰਾ ਬਾਬਾ ਨਾਨਕ ਜਿੱਥੇ ਮਰਡਰ ਹੋਇਆ, ਡੇਰਾ ਬਾਬਾ ਨਾਨਕ ਤੋਂ ਜਿਸ ਰਵੀ ਦਾ ਮਰਡਰ ਹੋਇਆ, ਉੱਥੋਂ ਵੈਰੋਕੇ ਪਿੰਡ ਦਾ ਮੁੰਡਾ ਇੱਕ ਬੜਾ ਵੱਡਾ ਸਾਜਨ, ਜਿਹੜਾ ਬੀਕੇਆਈ ਨਾਲ, ਖਾਲਿਸਤਾਨ ਲਿਬਰੇਸ਼ਨ ਵਾਲਿਆਂ ਦੇ ਨਾਲ ਉਹ ਬੰਦੇ ਦੇ ਰਿਲੇਸ਼ਨ ਨੇ, ਸਾਜਨ ਵੈਰੋਕੇ ਦਾ। ਉੱਥੋਂ ਮੇਰੇ ਖਿਆਲ ਜਿੱਥੇ ਉਹ ਮੁੰਡਾ ਮਾਰਿਆ ਰਵੀ, ਉਹਦੇ ਪਿੰਡ ਤੋਂ ਸਿਰਫ 1.5 ਕਿਲੋਮੀਟਰ ਤੇ ਆ। ਅਗਲੇ ਪਾਸੇ ਆ ਜਾਓ, ਇਹ ਰਾਜਾ ਹਰੂਵਾਲ, ਇਹ ਪਿੰਡ ਆ ਬਟਾਲੇ ਦੇ ਲਾਗੇ। ਮੈਂ ਜੇ ਆਪਣੇ ਡਿਸਟ੍ਰਿਕਟ ਦੀ ਸੁਣਾਉਣ ਲੱਗਾ, ਬਟਾਲਾ ਗੁਰਦਾਸਪੁਰ ਦੀ, ਤੇ ਉਹਦੇ ਚ ਉਹ ਬੀਕੇਆਈ ਦਾ ਰਾਜਾ ਹਰੂਵਾਲ। ਅੱਗੇ ਗੁਰਲਾਲ ਰੁੜਿਆਣਾ। ਮੁੱਖ ਮੰਤਰੀ ਸਾਹਿਬ, ਆਪਣੇ ਕੰਨਾਂ 'ਚ ਕੋਈ ਦਾਰੂ ਪਾ ਲਓ, ਕੋਈ ਦਵਾਈ ਪਾਓ, ਤੁਹਾਡੇ ਕੰਨ ਖੁੱਲਣ ਤੇ ਤੁਹਾਡੇ ਡੀਜੀਪੀ ਦੀਆਂ ਅੱਖਾਂ 'ਚ ਵੀ ਤੇ ਕੰਨਾਂ 'ਚ ਵੀ ਦਾਰੂ ਪਾਓ, ਦਵਾਈ ਪਾਓ ਕਿ ਉਹ ਉਹਦੀਆਂ ਅੱਖਾਂ ਵੀ ਵੇਖਣ ਤੇ ਉਹਦੇ ਕੰਨ ਵੀ ਸੁਣਨ। ਉਹਦੇ ਬਾਅਦ ਗੁਰਲਾਲ ਰੁੜਿਆਣਾ, ਕਲਾਨੌਰ ਤੋਂ 6 ਕਿਲੋਮੀਟਰ ਤੇ ਰੁੜਿਆਣਾ ਪਿੰਡ ਆ, ਉੱਥੋਂ ਦਾ ਗੁਰਲਾਲ ਰੁੜਿਆਣਾ। ਇੱਕ ਆ ਗਿਆ ਅੱਗੇ ਮਨੂ ਅਗਵਾਨ। ਰੁੜਿਆਣੇ ਤੇ ਅਗਵਾਨ 'ਚ ਸਿਰਫ 3 ਕਿਲੋਮੀਟਰ ਦਾ ਫਰਕ ਆ, ਇਹ ਵੀ ਬਾਰਡਰ ਦੇ ਉੱਤੇ ਪਿੰਡ ਆ। ਅੱਗੇ ਆ ਗਿਆ ਜੀ ਇਹ ਡੋਨੀ ਬੱਲ, ਤੁਸੀਂ ਸੁਣਿਆ ਹੋਣਾ, ਉਹ ਰਹਿਣ ਵਾਲਾ ਅੰਮ੍ਰਿਤਸਰ ਦਾ, ਸਠਿਆਲੇ ਪਿੰਡ ਦਾ। ਉਹਦਾ ਸਾਰਾ ਜਿਹੜਾ ਕੰਮਕਾਰ ਆ ਉਹ ਚੱਲਦਾ ਬਟਾਲੇ 'ਚ, ਐਕਸਟੋਰਸ਼ਨ। ਅੱਗੇ ਆ ਗਿਆ ਅਮਰਿੰਦਰ ਬਿੱਲਾ, ਇਹ ਹੈਗਾ ਦਕੂਆ ਪਿੰਡ ਆ ਸ੍ਰੀ ਹਰਗੋਬਿੰਦਪੁਰ ਰੋਡ ਤੇ, ਉਥੋਂ ਦਾ। ਅਗਲੇ ਪਾਸੇ ਆ ਗਿਆ ਅੰਮ੍ਰਿਤ ਦਾਲਮ, ਜਿਹੜਾ ਇੱਕ ਹੁਣ ਨਵਾਂ ਉੱਠਿਆ ਜੱਗੂ ਭਗਵਾਨਪੁਰੀ ਦਾ ਰਾਈਟ ਹੈਂਡ। ਉਹ ਦਾਲਮ ਤੁਸੀਂ ਵੇਖਿਆ ਹੋਣਾ ਬਟਾਲਾ ਡੇਰਾ ਬਾਬਾ ਨਾਨਕ ਕੋਟਲੀ ਸੂਰਤਮਲੀ ਤੋਂ 3 ਕਿਲੋਮੀਟਰ ਔਰ ਭਗਵਾਨਪੁਰ ਪਿੰਡ ਤੋਂ, ਜੱਗੂ ਭਗਵਾਨਪੁਰੀ ਦੇ ਪਿੰਡ ਤੋਂ ਇਹ 7 ਕਿਲੋਮੀਟਰ ਤੇ ਇਹ ਪਿੰਡ ਆ। ਤੇ ਇਸੇ ਤਰ੍ਹਾਂ ਹੀ ਇੱਕ ਹੋਰ ਆ ਇਹ ਸ਼ਾਹਬਾਦ ਦਾ ਪਿੰਡ, ਹਸਨ ਸ਼ਾਹਬਾਦ ਦਾ ਇੱਕ ਉਹ ਆ। ਤੇ ਮੁੱਖ ਮੰਤਰੀ ਸਾਹਿਬ, ਇਹ ਤੇ ਇਕੱਲੇ ਬਟਾਲੇ ਡਿਸਟ੍ਰਿਕਟ ਦੇ ਨੇ ਤੇ ਬਾਕੀ ਪੰਜਾਬ ਦੇ ਕਿੱਥੇ ਨੇ? ਜੁਰਤ ਹੈ ਤੇਰੇ 'ਚ? ਉੱਠ ਕੇ ਬੋਲੇਗਾ, ਉੱਠ ਕੇ ਗੱਲ ਕਰੇਗਾ? ਪੰਜਾਬ ਦੇ ਵਿੱਚ ਮੌਤਾਂ ਤੇ ਐਕਸਟੋਰਸ਼ਨ ਸ਼ਰੇਆਮ ਚੱਲਦੀਆਂ ਨੇ ਤੇ ਉਹਦੇ 'ਚ ਆ ਮੈਂ ਤੁਹਾਡੇ ਕੋਲ ਜਿਹੜੀ ਉਹਨੂੰ ਬਹੁਤੀ ਮਿਰਚਾਂ ਲੱਗੀਆਂ ਸੀ ਚੀਫ ਮਿਨਿਸਟਰ ਨੂੰ, ਸਪੀਕਰ ਨੂੰ ਇਸ ਕਰਕੇ ਲੈਟਰ ਲਿਖਣ ਦੀ ਜ਼ਰੂਰਤ ਪਈ ਕਿ ਮੁੱਖ ਮੰਤਰੀ ਸੁੱਤਾ, ਡੀਜੀਪੀ ਜਵਾਬ ਦੇਣ ਲਈ ਤਿਆਰ ਨਹੀਂ ਆ। ਮੈਂ ਤੁਹਾਨੂੰ ਬਾਅਦ ਚ, ਮੇਰਾ ਮੋਬਾਈਲ ਇੱਥੇ ਹੋਣਾ, ਉਹਦੇ ਤੋਂ ਦਿਖਾਓ, ਮੈਂ ਤੁਹਾਨੂੰ ਦਿਖਾਉਣਾ ਕਿ ਡੀਜੀਪੀ ਨੂੰ ਕਿੰਨੇ ਮੈਸੇਜ ਕੀਤੇ ਨੇ। ਈਵਨ ਮੈਂ ਉਹਦੇ ਮਦਰ ਦੀ ਅਫਸੋਸ ਦਾ ਮੈਸੇਜ ਪਾਇਆ, ਉਸ ਡੀਜੀਪੀ ਨੇ ਉਹਦਾ ਵੀ ਨਹੀਂ ਲਿਖਿਆ ਕਿ ਮਦਰ ਦਾ ਵੀ ਉਹਨੇ ਮੈਸੇਜ ਪੜ੍ਹਨਾ ਆਪਣਾ ਮੁਨਾਸਬ ਨਹੀਂ ਸਮਝਿਆ। ਕਿ ਇਹ ਕਾਂਗਰਸੀਆਂ ਨੂੰ ਜਿਸ ਵੇਲੇ ਜੇ ਡੀਜੀਪੀ ਇਹੋ ਜਿਹਾ ਹੋ ਜਾਏਗਾ ਜਿਹੜਾ ਬਿਲਕੁਲ ਥੱਲੇ ਲੱਗ ਜਾਏਗਾ। ਆ ਮੈਂ ਹੋਮ ਮਿਨਿਸਟਰ, ਸਪੀਕਰ ਲੋਕ ਸਭਾ ਨੂੰ ਲੈਟਰ ਲਿਖੀ। ਮੈਂ ਮੈਂਬਰ ਪਾਰਲੀਮੈਂਟ ਆ, ਮੈਂ ਮੈਂਬਰ ਪਾਰਲੀਮੈਂਟ ਆ, ਮੈਂ ਉੱਥੇ ਲਿਖ ਸਕਦਾ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹਦੇ 'ਚ ਮੇਰਾ ਰਾਈਟ ਬਣਦਾ ਕਿ ਉਹ ਸਪੀਕਰ ਸਾਹਿਬ, ਪੰਜਾਬ ਗਵਰਨਮੈਂਟ ਕੋਲ ਪੁੱਛੋ ਕਿ ਉੱਥੇ ਲੋਕਾਂ ਦੇ ਬੱਚੇ ਤੇ ਲੋਕਾਂ ਦੀ ਬਰਬਾਦੀ ਤੇ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੇ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਤਰਨਤਾਰਨ, ਇਹ ਜਿਹੜੇ ਤੁਸੀਂ 50 ਕਿਲੋਮੀਟਰ ਤੱਕ ਕਬਜ਼ਾ ਕਰਕੇ ਬੈਠੇ ਹੋ ਬੀਐਸਐਫ ਦਾ।